ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਸਵਾਗਤ ਹੈ ਤੁਹਾਡਾ। ਜੇ ਚੈਨਲ ਤੇ ਪਹਿਲੀ ਵਾਰ ਹੈ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਲਓ ਜੀ, ਤੁਹਾਨੂੰ ਅੱਜ ਦਾ ਮੌਸਮ ਦਿਖਾਉਂਦੇ ਆ। ਤੀਹ ਤਰੀਕ ਹੈ ਅੱਜ, ਬਾਰਾਂ ਵਜੇ ਦਾ ਟਾਈਮ ਹੈ ਦੁਪਹਿਰ ਦਾ। ਸਾਡੇ ਫੇਰ ਮੀਂਹ ਆ ਗਿਆ ਅੱਜ। ਨਾ ਕੱਲ੍ਹ ਪਿਆ, ਨਾ ਅੱਜ ਪਿਆ, ਹੁਣ ਪੈ ਜੇ ਕਹਿ ਨਹੀਂ ਸਕਦੇ। ਛਿੜਕ ਜੇ ਜਾਂਦਾ, ਜਿਵੇਂ ਕਿਸੇ ਮੰਤਰੀ ਨੇ ਆਉਣਾ ਹੁੰਦਾ ਨਾ, ਆਪਾਂ ਸੜਕਾਂ ਛਿੜਕਦੇ ਹਾਂ, ਉੱਕਣ ਰੱਬ ਰੋਜ਼ ਛਿੜਕ ਜਾਂਦਾ। ਕਿੰਨਾ ਕੁ ਮੀਂਹ ਪੈ ਰਿਹਾ ਦੇਖ ਲਓ। ਗਰਮੀ ਫਿਰ ਉਸ ਤੋਂ ਜ਼ਿਆਦਾ ਵੱਧ ਜਾਂਦੀ ਸਮਾਂ ਤੇ। ਕੱਲ੍ਹ ਵੀ ਇਹ ਹੋਇਆ, ਦੁਪਹਿਰੇ ਆ ਤਾਂ ਗਈਆਂ ਖਣੀਆਂ ਜੀ ਤਿੰਨ ਸਾਢੇ ਕੁ ਤਿੰਨ ਵਜੇ, ਤੇ ਉਸ ਤੋਂ ਬਾਅਦ ਫਿਰ ਇੰਨੇ ਜ਼ਿਆਦਾ ਗਰਮੈਸ਼ ਹੋ ਗਈ ਨਾ ਸ਼ਾਮ ਤੱਕ, ਧਾਰਾਂ ਚੋਣ ਵੇਲੇ ਐਂ ਆਵੇ ਵੀ ਜਿਵੇਂ ਚੱਕਰ ਆਉਂਦੇ ਹੁੰਦੇ ਨੇ, ਐਂ ਲੱਗੇ ਅੱਖਾਂ ਮੂਹਰੇ ਹਨੇਰਾ। ਤੇ ਆਹ ਦੇਖ ਲਓ ਹੁਣ ਬੱਦਲ ਇੰਨਾ ਕਰਕੇ ਸਵੇਰ ਦਾ ਛਿੜਕਣ ਲੱਗ ਜਾਂਦਾ ਰੱਬ ਤਾਂ ਆ ਕੇ ਰੋਜ਼ ਸੜਕਾਂ। ਉਹ ਜੀ ਮੀਂਹ ਲੱਗਦਾ, ਇੱਧਰ ਬੈਠ ਗਈ। ਫੁੱਲ ਬੂਟੇ ਤਾਂ ਵਧੀਆ ਚੱਲ ਧੋਤੇ ਹੀ ਜਾਂਦੇ ਨੇ ਜੀ। ਚਲੋ ਐਵੇਂ ਜੇ ਵਧੀਆ ਪਾ ਦੇ ਨਾ, ਫਸਲਾਂ ਨੂੰ ਵੀ ਫਾਇਦਾ ਹੋਵੇ, ਗਰਮੀ ਤੋਂ ਵੀ ਥੋੜ੍ਹੀ ਜਿਹੀ ਰਾਹਤ ਮਿਲੇ ਆਪਾਂ ਨੂੰ। ਹਵਾ ਬਿਲਕੁਲ ਖੜੀ ਹੈ, ਐ ਹੋ ਗਿਆ ਗੁੰਮ। ਆ ਦੇਖੋ ਬਾਹਰ ਕੜੇਲੇ ਕਰੇ ਕਰੇਲੇ ਬਾਹਰ ਕਰੇਲੇ ਜੇ ਫੇਰ ਤੋੜਨ ਵਾਲੇ ਹੋ ਗਏ। ਇਹ ਬਹੁਤ ਛੇਤੀ ਹੁੰਦੇ ਨੇ ਤੋੜਨ ਵਾਲੇ। ਇਹਦੇ ਵੇਲਾਂ ਬਹੁਤ ਸੋਹਣੀਆਂ ਲੱਗਦੀਆਂ ਨੇ, ਦੇਖੋ ਪੀਲੇ ਪੀਲੇ ਫੁੱਲਾਂ ਲਾ ਲਓ ਜਿਵੇਂ ਕੰਧ ਤੇ ਚੜਾਈਆਂ ਹੁੰਦੀਆਂ। ਆਹ ਦੇਖ ਲਓ ਪਿੰਕ ਫੁੱਲ, ਗੁੱਛਿਆਂ ਦੇ ਗੁੱਛੇ ਲੱਗੇ ਪਏ ਨੇ, ਪਰ ਝੜਦਾ ਬਹੁਤ ਛੇਤੀ ਹੈ ਫੁੱਲ। ਇੱਧਰ ਆਪਾਂ ਨੇ ਲਗਾਇਆ ਸੀ ਮਨੀ ਪਲਾਂਟ। ਹੈਸ਼ ਤੋਤੇ ਦੇਖ ਲੈ ਨਾਸਪਾਤੀ ਤੇ ਬੈਠ ਜਾਂਦੇ ਤੋੜਨ। ਮੈਂ ਕਿਸੇ ਦੇਖੀਆਂ ਉਹ ਕਰੇਲਿਆਂ ਦੇ ਵੇਲਾਂ ਕੰਧ ਤੇ ਚਾੜੀਆਂ ਪਈਆਂ, ਇੰਨੇ ਸੋਹਣੇ ਲੱਗੇ, ਕੰਧ ਸਾਰੀ ਢਕੀ ਪਈ, ਇੰਨੇ ਸੋਹਣੇ ਪੀਲੇ ਪੀਲੇ ਫੁੱਲ ਲੱਗੇ ਪਏ, ਹਰੇ ਬਾਈ ਇੰਨੀ ਸੋਹਣੀ ਲੱਗਦੀ ਹੈ। ਇਹ ਕੰਧਾਂ ਤੇ ਲਾਈ ਹੋਈ ਬਹੁਤ ਸੋਹਣੀ ਲੱਗਦੀਆਂ ਨੇ ਬਾੜ ਕਰੇਲਿਆਂ ਦੀਆਂ ਵੇਲਾਂ। ਅਮਰੂਦ ਇਸ ਵਾਰ ਆਪਣੇ ਲੱਗੀ ਨਹੀਂ ਹੈਗੀ, ਬਿਲਕੁਲ ਛੋਟੇ ਛੋਟੇ ਨੇ ਹਜੇ, ਅੱਗੇ ਪੱਕਣਗੇ ਜਾ ਕੇ। ਜਿਹਨਾਂ ਦੇ ਲੱਗਣ ਲੱਗ ਗਏ ਉਹਨਾਂ ਤਾਂ ਵਧੀਆ ਲੱਗ ਰਹੇ ਨੇ।
ਚਲੋ ਠੀਕ ਹੈ ਜੀ, ਅੱਗੇ ਫੇਰ ਦੱਸਾਂਗੇ ਕਿੰਨਾ ਕੁ ਮੀਂਹ ਪੈਂਦਾ, ਕਿੰਨਾ ਕੁ ਨਹੀਂ। ਠੀਕ ਹੈ ਜੀ, ਫੇਰ ਮਿਲਦੇ ਹਾਂ। ਲਓ ਜੀ, ਲਓ ਜੀ, ਮੀਂਹ ਤਾਂ ਨਹੀਂ ਪਿਆ। ਮੀਂਹ ਨੇ ਤਾਂ ਬਸ ਛਿੜਕਾ ਛੰਬਾ ਜਿਹਾ ਕਰਤਾ, ਤੁਹਾਨੂੰ ਦੱਸਿਆ ਸੀ ਉਹ ਕੰਮ ਕਰਤਾ ਰੱਬ ਨੇ ਵੀ ਛਿੜਕਾ ਛੰਬਾ ਜਿਹਾ ਕਰਕੇ ਤੁਰ ਗਿਆ। ਜਿਵੇਂ ਆਪਾਂ ਪਾਣੀ ਨਹੀਂ ਛਿੜਕ ਦਿੰਦੇ ਵਿਹੜੇ 'ਚ, ਕੱਚੇ ਵਿਹੜਿਆਂ 'ਚ, ਉੱਪਰ ਛਿੜਕ ਕੇ ਚਲਿਆ ਗਿਆ। ਜਦੋਂ ਨੂੰ ਬੱਚੇ ਆਏ ਸਕੂਲੋਂ, ਬੱਚਿਆਂ ਨੂੰ ਮੈਂ ਦੱਸਿਆ ਮੀਂਹ ਪਿਆ ਸੀ, ਬੱਚੇ ਕਹਿੰਦੇ ਹੈ ਮਮਾ ਮੀਂਹ ਪਿਆ ਸੀ, ਤੁਹਾਡੇ ਨਹੀਂ ਪਿਆ? ਉਹ ਤੇ ਪਿਆ ਨਹੀਂ ਹੋਣਾ ਅੱਜ।
ਹਾਂਜੀ।
ਇਹ ਤਾਂ ਬਸ ਮਾੜਾ ਮੋਟਾ ਕੋਈ ਬਦਲੀ ਜੀ ਹੁੰਦੀ ਹੈ, ਕਿਤੇ ਨਾ ਕਿਤੇ ਉਹ ਹੋ ਜਾਂਦਾ। ਲੋ ਜੀ, ਆਪਾਂ ਰੱਖ ਰਹੇ ਹਾਂ ਤੋਰੀਆਂ ਦੀ ਸਬਜ਼ੀ ਇੱਧਰ। ਮੈਂ ਤਾਂ ਸਾਉਣ ਦੀ ਬੱਦਲੀ ਆ, ਕਦੇ ਕਿਤੇ ਵਰਸ ਜਾਂਦੀ, ਕਦੇ ਕਿਤੇ, ਆਪਣੇ ਤੇ ਪਰ ਵਰਸਦੀ ਉਹ ਨਹੀਂ। ਅੱਜ ਪਹਿਲਾਂ ਤੋਂ ਉਹ ਟੋਕਰੀ ਜਿਹੀ ਪਤਾ ਨਹੀਂ ਕਿੱਧਰ ਗਈ ਦੇਖੀ ਸਬਜ਼ੀ ਵਾਲੀ, ਨਿਚੋੜਨ ਵਾਲੀ। ਲਓ ਸਬਜ਼ੀ ਆਪਾਂ ਦਿੱਤੀ ਰੱਖ। ਨਿਕਲ ਵੀ ਸ਼ਾਮ। ਮੈਂ ਤਾਂ ਗਲਾ ਠੀਕ ਹੀ ਨਹੀਂ ਹੋਇਆ ਨਾ, ਹਜੇ ਜ਼ੁਕਾਮ ਜਿਹਾ ਠੀਕ ਹੋਇਆ। ਲੈ ਆਹ ਖਾ ਲਓ ਹਨਾ ਅੰਬ।
ਹਾਂਜੀ।
ਉੱਥੇ ਆ ਜਾ, ਉੱਥੇ ਗਰਮੀ ਆ ਹਨਾ ਪੱਖੇ ਥੱਲੇ।
ਹਾਂਜੀ।
ਹਾਂ ਬਈ ਬੈਠਾ ਹੋ, ਅੰਬ ਖਾਣਾ ਹੈ? ਪੜਕਾ ਤਾਂ ਖੋਲਦੇ ਐ ਵੀਰ, ਪੜਕਾ ਦੇਖੀ ਪੁੱਤ ਹੋਆ ਖੋਲੀ ਦੇ, ਮੈਂ ਖੋਲਾਂ।
ਬੋਲਦਾ।
ਗਰਮੀ ਬਹੁਤ, ਇੱਕ ਮਿੰਟ, ਗਰਮੀ ਪਤਾ ਕਿੰਨੀ, ਇਹਨੂੰ ਖੋਲ ਤਾਂ ਦੇ।
ਇੱਕ ਮਿੰਟ।
ਲਾਈਟ ਲਾ ਦੇ ਮਾੜਾ ਜਿਹਾ, ਹਨੇਰਾ ਜਿਹਾ ਪੈ ਰਿਹਾ ਬਾਹਰੋਂ ਆ ਕੇ। ਉਧਰ ਹੇਅਰ ਬੈਂਡ ਗਿਰਿਆ ਪਿਆ ਨੀਚੇ। ਲੈ ਬਈ ਅੰਬ ਖਾ ਲਓ, ਫਿਰ ਸ਼ਾਮ ਜ਼ਿਆਦਾ ਹੋਏ ਹੁਣ ਖਾ ਲਓ, ਖਾ ਕੇ ਫਿਰ ਆਪਦਾ ਪੜ੍ਹਾਈ ਕਰਾਂਗੇ। ਟਾਈਮ ਹੈ ਜਿਹੜਾ ਚਾਰ ਵਜੇ ਵਾਲੇ ਹੋ ਗਿਆ। ਮੈਂ ਤਾਂ ਛੇ ਸੱਤ ਦਿਨ ਹੋ ਗਏ ਅੰਬ ਵੀ ਨਹੀਂ ਖਾਦੇ, ਗਲਾ ਜਿਹਾ ਪੱਕੇ ਪਿਆ ਸੀਗਾ। ਮੈਂ ਤਾਂ ਜਮੀ ਪੱਕ ਗਿਆ ਵੀ ਹੋ ਗਿਆ। ਦੇਖਣ ਨੂੰ ਬਾਹਰੋਂ ਹਰੇ ਲੱਗਦੇ ਨੇ ਯੂੰ, ਬਹੁਤ ਮਿੱਠੇ ਅੰਬ ਨੇ।
ਭੂਜੀ ਨੂੰ ਦੇ ਦੇ, ਭੂਜੀ ਦੇਖ ਕੇ ਕਹਿੰਦੀ ਹਾਂ ਇਹ ਕਹਿੰਦੀ ਤਾਂ ਐਂ ਜਿਵੇਂ ਖਾਣ ਚ ਐ ਟੇਸਟ ਆਉਂਦਾ ਜਿਵੇਂ ਮੁੱਲ ਦੇ ਹੁੰਦੇ।
ਮੰਮਾ, ਮੈਂ ਕੈਮਰਾ ਘੁਮਾ ਨਹੀਂ ਸਕਦਾ ਸੀ, ਮੈਂ ਸ਼ੀਸ਼ੇ 'ਚ ਮੇਰਾ ਖੁਦ ਦਾ ਮੂੰਹ ਦਿਖਾਇਆ ਅੱਜ ਸਾਰਿਆਂ ਨੂੰ।
ਵਾਹ, ਇਹ ਕਿਆ ਤਾਂ ਜ਼ਿਆਦਾ ਉਹ ਪੱਕ ਗਿਆ।
ਵਾਓ।
ਮੇਰੀ ਕਰਦ ਦੇਖੀ ਦੂਜੀ ਸੀ, ਉਹ ਪਾਪਾ ਖੇਤ ਲੈ ਗਏ, ਉਹ ਦਵਾਈ ਪਾਉਂਦੇ ਭਾਈ, ਉਹਨੂੰ ਦੇਤੀ ਲੈ। ਇਹ ਵਧੀਆ ਨਹੀਂ ਹੈਗੀਆਂ ਕਰਦਾ। ਆ ਜਾ ਪਾਇਆ ਥੋੜਾ ਨਰਮ ਲੱਗਦਾ।
ਹਾਂਜੀ, ਆ ਥੋੜਾ ਯੈਲੋ ਘੱਟ ਯੈਲੋ।
ਹੂੰ, ਉਹ ਜ਼ਿਆਦਾ ਪੱਕ ਗਿਆ। ਲੈ ਸ਼ਵੀਰ, ਪਹਿਲਾਂ ਮੈਂ ਇਹਨੂੰ ਸਕੂਲ 'ਚ ਦੇ ਦਿੰਦੀ, ਮੈਡਮ ਕਹਿੰਦੀ ਸਕੂਲ 'ਚ ਨਾ ਦਿਆ ਕਰੋ, ਫਿਰ ਬੱਚੇ ਦੇ ਹੱਥ ਹੋ ਜਾਂਦੇ, ਧੋਣੇ ਪੈਂਦੇ ਇਹਨਾਂ ਨੂੰ। ਥੋੜ੍ਹਾ ਜਿਹਾ ਤਾਂ ਨਰਮ ਹੈ। ਹੂੰ,
ਇੱਕ ਮਿੰਟ,
ਲੈ ਵੀ ਖਾ ਲਓ। ਠੀਕ ਹੈ ਜੀ, ਆਪਾਂ ਇਹਨਾਂ ਨੂੰ ਅੰਬ ਖਵਾ ਦਈਏ, ਫੇਰ ਕਰਦੇ ਹਾਂ ਗੱਲਬਾਤ।
ਇੱਕ ਮਿੰਟ।
ਅੱਜ ਕੱਲ੍ਹ ਬੱਚਿਆਂ ਨੂੰ ਤਾਂ ਫਲ ਖਾਣ ਦਾ ਵੀ ਚਾਅ ਨਹੀਂ ਹੈਗਾ ਜੀ। ਅੱਗੇ ਜਦੋਂ ਸਾਡੇ ਵੇਲੇ ਸਾਡੇ ਡੈਡੀ ਹੁਣੀ ਲੈ ਕੇ ਆਉਂਦੇ, ਸਾਨੂੰ ਇੰਨਾ ਚਾਅ ਹੁੰਦਾ ਖਾਈਏ, ਕਿਉਂਕਿ ਹੁਣ ਇਹ ਤਾਂ ਬਾਜ਼ਾਰੂ ਚੀਜ਼ਾਂ ਦੂਜੀਆਂ ਨੇ ਖਰਾਬ ਕਰਤਾ ਇਹਨਾਂ ਦਾ ਤਾਂ। ਆਹ ਦੇਖ ਲੈ ਕਿਵੇਂ ਕਿਵੇਂ ਉਹਦੇ ਪੀਸ ਕਰ ਕਰਕੇ ਖਾ ਰਹੀ ਹੈ। ਇਹ ਅੰਬ ਖਾਣ ਦਾ ਤਰੀਕਾ। ਹੁਣ ਤਾਂ ਬੱਚਿਆਂ ਨੂੰ ਲੇਜ, ਕੁਰਕੁਰੇ, ਚਿਪਸ, ਬਰਗਰ, ਪੀਜ਼ੇ ਇਹ ਚੀਜ਼ਾਂ ਵਧੀਆ ਲੱਗਣ ਲੱਗ ਗਈਆਂ। ਫਲਾਂ ਦਾ ਤਾਂ ਹੁਣ ਨਾਮ ਗਿਆ ਜੀ। ਬਿਸਕੁਟ ਖਵਾ ਲਓ, ਪਕੌੜੀਆਂ ਖਵਾ ਲਓ, ਪੀਜ਼ੇ ਬਰਗਰ ਪੁੱਛ ਲਓ, ਉਹ ਬਥੇਰਾ ਕਹਿ ਦੇਣਗੇ ਹਾਂ ਲਿਆ ਦਿਓ, ਹੈ ਨਾ। ਪਰ ਆਹ ਦੇਖ ਲਓ, ਫਰੂਟ ਦੇ ਹੀ ਢੰਗ ਹੋ ਰਹੇ ਨੇ ਖਾਣ ਦੇ। ਐਸ਼ਵੀਰ ਇੱਧਰ ਦੇਖ ਲਓ। ਮੀਂਹ ਤਾਂ ਰੋਜ਼ ਭਾਜੜ ਜੀ ਪਾ ਦਿੰਦਾ। ਕੱਲ੍ਹ ਦੀ ਗੱਲ ਇੱਦਾਂ ਹੀ ਹੋਇਆ, ਅੱਜ ਦੀ ਅੱਜ ਮੈਂ ਫੇਰ ਕੱਪੜੇ ਚੱਕੇ, ਸਮਾਨ ਸਮੂਨ ਦੇ ਪੈਸੇ ਉਹ ਚੱਕਣ ਲੱਗ ਗਈ, ਅਤੇ ਉੱਧਰੋਂ ਡਾਕਟਰ ਆ ਕੇ ਗਾਂ ਨੂੰ ਦਵਾਈ ਦੇਣ ਆਏ ਸੀ, ਟੀਕੇ ਲਾਉਣੇ ਸੀ ਉਹਦੇ ਪਾਪਾ ਨਾਲ। ਮੈਂ ਤਾਂ ਭਿੱਜ ਗਈ ਉੱਧਰ, ਪਾਪਾ ਦੇਖ ਕੇ ਆਈ ਮੋਟਰ ਕਣੀ ਖੇਤ। ਜੈਲੋ ਜੈਲੋ ਦੇਖਦੇ ਨੇ। ਮੈਂ ਤਾਂ ਜੇ ਖਾ ਲਾ ਨਾ, ਮੈਂ ਤਾਂ ਤੇਜ਼ਾਬ ਜਿਹਾ ਬਣ ਜਾਂਦਾ। ਪਰਸੋਂ ਮੈਂ ਪਹਿਲਾਂ ਨਾਸਪਾਤੀਆਂ ਜਿਹੀਆਂ ਖਾ ਲਈਆਂ, ਫਿਰ ਚਾਹ ਨਾਲ ਦੋ ਤਿੰਨ ਬਿਸਕੁਟ ਖਾ ਲਏ, ਪਤਾ ਨਹੀਂ ਉਹਨਾਂ ਕਰਕੇ ਹੋ ਗਿਆ, ਇੰਨਾ ਤੇਜ਼ਾਬ ਜਿਹਾ ਬਣਿਆ, ਇੰਨਾ ਸਿਰ ਉੱਠਿਆ, ਬਹੁਤ ਜ਼ਿਆਦਾ ਤੇਜ਼ ਸਿਰ ਹੋਇਆ, ਦਰਦ ਹੋਇਆ। ਮੈਂ ਤਾਂ ਮੁੜ ਕੇ ਨਾ ਬਿਸਕੁਟ ਖਾਧੇ ਨਾ ਨਾਸ਼ਪਾਤੀ ਖਾਧੀ। ਉਹਦੇ ਮੈਂਗੋ ਜਿਹੇ ਅੰਬ ਜਿਹੇ ਖਾ ਲਏ, ਉਹਨਾਂ ਨਾਲ ਗਲਾ ਜਿਹਾ ਹੋ ਗਿਆ। ਹੁਣ ਵਹਿਮ ਹੋ ਗਿਆ, ਪੰਜ ਛੇ ਦਿਨ ਹੋ ਗਏ ਕੋਈ ਅੰਬ ਵੀ ਨਹੀਂ ਖਾਧਾ, ਗਲਾ ਖਰਾਬ ਹੋਇਆ ਪਿਆ ਇੰਨਾ, ਜ਼ੁਕਾਮ ਜਿਹਾ, ਕਣੀਆਂ ਕੱਲ੍ਹ ਲੱਗ ਗਈਆਂ ਨਾ ਅੱਜ ਲੱਗ ਗਈਆਂ, ਉਹਦੇ ਕਰਕੇ ਆਵਾਜ਼ ਹੀ ਫੇਰ ਬਦਲ ਗਈ। ਠੀਕ ਹੀ ਨਹੀਂ ਰਹਿੰਦੇ, ਕਦੇ ਕੁਛ ਕਦੇ ਕੁਛ। ਦਵਾਈ ਲੈ ਕੇ ਆਊਂ ਕੱਲ੍ਹ। ਆ ਸਬਰੀਤ ਨੇ ਜੀ ਫਲਾਵਰ ਬਣਾਇਆ ਕਿੰਨਾ ਸੋਹਣਾ, ਐਸ਼ਵੀਰ ਨੇ ਸਮਾਈਲੀ। ਐਸ਼ਵੀਰ ਤਾਂ ਅੱਖਾਂ ਟੇਢੀਆਂ ਲਾਤੀਆਂ, ਜਲਨ ਲੱਗੇ ਨੇ। ਆ ਜਿਹੜਾ ਆ ਦੇ ਇਹਦਾ ਸਰਕਲ ਨੀਚੇ ਨੂੰ ਕਰਤਾ, ਇਹਦਾ ਉੱਪਰ ਨੂੰ ਕਰਤਾ।
ਇਹਨੇ ਫਲਾਵਰ ਸੋਹਣਾ ਬਣਾਇਆ।
ਗਾਇਸ, ਕਮੈਂਟ ਕਰਕੇ ਜ਼ਰੂਰ ਦੱਸਣਾ।
ਆਹ ਆਹ ਸੀਨਰੀ ਦੇਖ ਕੇ ਨਾ ਐਸ਼ਵੀਰ ਛੋਟਾ ਹੁੰਦਾ ਮੈਨੂੰ ਪੁੱਛਦਾ ਹੁੰਦਾ, ਮੰਮਾ ਇਹਨਾਂ 'ਚ ਸਵਰੀਤ ਦੀਦੀ ਕਿਹੜੀ ਹੈ, ਮੈਂ ਕਿਹੜਾ? ਮੈਂ ਕਹਿੰਦੀ ਤੂੰ ਤਾਂ ਮੂੰਹ 'ਚ ਉਂਗਲੀ ਪਾਈ ਬੈਠਾ ਜਿਹੜਾ ਉਹ ਹੈ। ਕਹਿੰਦਾ ਮੰਮਾ ਮੇਰੇ ਕੋਲ ਇੰਨੀ ਸੋਹਣੀ ਖੇਡਾਂ ਸੀਗੀਆਂ। ਹੈਗੀ ਤਾਂ ਸੀਨਰੀ, ਇਹਨੂੰ ਛੋਟੇ ਹੁੰਦੇ ਨੂੰ ਪਤਾ ਨਹੀਂ ਸੀਗਾ। ਆ ਮੈਂ ਤਸਵੀਰ ਬਣਾਈ ਸੀ ਜੀ ਸੀਨਰੀ। ਆ ਸਵਰੀਤ ਦੇ ਛੋਟੀ ਹੁੰਦੀ ਦੇ ਪਿਕਚਰ, ਪਹਿਲੇ ਜਨਮ ਦਿਨ ਦੀ ਤੇ ਦੂਸਰੇ ਦੀ। ਆ ਸਕੂਲ 'ਚ ਇਹਦੇ ਕੰਪੀਟੀਸ਼ਨ ਤੇ ਨੱਚ ਰਹੀ ਹੈ। ਆ ਇਹਦੀ ਭੂਆ ਜੀ ਦੀਆਂ ਬੇਟੀਆਂ ਤੇ ਮੰਮਾ ਜੀ ਦੀ ਬੇਟੀ। ਮੋਟੋ ਹੁੰਦੀ ਸੀ ਛੋਟੀ ਹੁੰਦੀ ਇਹ। ਆਪਾਂ ਨੇ ਇੱਕ ਇਹ ਸੀਨਰੀ ਬਣਾਈ ਸੀ ਮੋਰ ਦੀ, ਬਹੁਤ ਸੋਹਣੀ ਬਣੀ ਹੋਈ ਹੈ। ਤੇ ਇੱਕ ਆਹ ਫਲਾਵਰ ਦੀ ਬਣਾਈ ਸੀ। ਕਿੰਨਾ ਚਾਅ ਹੁੰਦਾ ਸੀ ਅੱਗੇ ਬਣਾਉਣ ਦਾ, ਹੁਣ ਤਾਂ ਕੁੜੀਆਂ ਨੂੰ ਪਤਾ ਵੀ ਨਹੀਂ। ਇੱਕ ਮੈਂ ਜੁੱਤੀਆਂ ਦਾ ਰੈਕ ਬਣਾਇਆ ਸੀਗਾ, ਇੰਨਾ ਸੋਹਣਾ। ਸਾਰੇ ਜੁੱਤੇ ਅਲੱਗ-ਅਲੱਗ ਡਿਜ਼ਾਈਨ ਬਣਾਏ, ਕੁਲਫੀਆਂ ਦੇ ਡੱਕਿਆਂ 'ਤੇ ਬਣਾਇਆ ਇਹ, ਫਿਰ ਇਹ ਜੜਵਾਇਆ ਅਤੇ ਸੀਨਰੀ ਵਾਲਿਆਂ ਨੂੰ ਦੇ ਦਿੰਦੇ ਸੀ, ਉਹ ਜੜ ਦਿੰਦੇ ਸੀ ਸ਼ੀਸ਼ੇ ਦੇ ਵਿੱਚ, ਫਿਰ ਉਹਨਾਂ ਨੇ ਜੜ ਕੇ ਦਿੱਤਾ। ਅਤੇ ਇੱਧਰ ਮੈਂ ਇੱਕ ਸ਼ਿਪ ਬਣਾਈ, ਇਹ ਵੀ ਕੁਲਫੀਆਂ ਵਾਲੇ ਡੱਕਿਆਂ ਤੋਂ, ਆਈਸਕ੍ਰੀਮ ਵਾਲੇ ਡੱਕਿਆਂ ਤੋਂ ਬਣਾਈ ਸੀ। ਇਹ ਬਹੁਤ ਸੋਹਣੀ ਬਣੀ। ਐਸ਼ਵੀਰ ਨੇ, ਇਹ ਸਬਰੀਤ ਨੇ ਬਣਾਇਆ ਸੀ ਟਰੀ, ਕਿਸ਼ਮਿਸ਼ ਕ੍ਰਿਸਮਸ ਟਰੀ। ਦੇਖੀ ਗਰਮੀ। ਲਓ ਜੀ, ਮੌਸਮ ਬਿਲਕੁਲ ਸਾਫ਼ ਹੋ ਗਿਆ, ਧੁੱਪ ਨਿਕਲ ਚੁੱਕੀ ਹੈ, ਕੋਈ ਮੀਂਹ ਨਹੀਂ, ਕੋਈ ਕਣੀ ਨਹੀਂ।